ਆਹ ਦੇਖੋ ਭਾਜੀ, ਇਹ ਇਹ ਉਹ ਸਰਕਾਰੀ ਫਲੈਸ਼ਾਂ ਨੇ। ਇੱਧਰ ਆਓ, ਆਹ ਵੇਖੋ, ਉਹ ਵੇਖੋ, ਇਹ ਉਹ ਸਰਕਾਰੀ ਫਲੈਸ਼ਾਂ ਨੇ ਜਿੱਥੇ ਨਸ਼ੇ ਹੁੰਦੇ ਨੇ। ਉਹ ਵੇਖੋ, ਉੱਪਰ ਫੋਇਲ ਪੇਪਰ ਪਿਆ, ਸੜਿਆ ਹੋਇਆ ਜੀ, ਸੜਦਾ ਤਾਂ ਹੀ ਹੈ ਨਾ, ਉਹ ਪੀਂਦੇ ਪੂੰਦੇ ਆ। ਆਹ ਵੀ ਪਈ।
ਉਹ ਨਾਲ ਜਾਓ ਯਾਰ।
ਨਹੀਂ।
ਜੀ, ਕੀ ਨਾਮ ਹੈ, ਕਿਹੜਾ ਇਲਾਕਾ?
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਸਦਰ ਬਾਜ਼ਾਰ ਅੰਮ੍ਰਿਤਸਰ ਕੈਂਟ ਦਾ ਰਹਿਣ ਵਾਲਾ ਵਾਂ। ਅੱਜ ਤਕਰੀਬਨ ਇੱਕ ਬਾਰਾਂ ਇੱਕ ਵਜੇ ਇੱਕ ਇੱਥੇ ਲੜਕਾ ਵਾ ਸੰਜੂ, ਠੀਕ ਆ, ਜੋ ਕਿ ਡਰੱਗ ਅਡਿਕਟਿਡ ਆ, ਉਹ ਇੱਥੇ ਸੜਕ ਤੇ ਡਿੱਗ ਪਿਆ। ਨਸ਼ੇ ਦੀ ਬਹੁਤ ਜ਼ਿਆਦਾ ਓਵਰਡੋਜ਼ ਲੈ ਲਈ ਸੀ ਉਹਨੇ ਤੇ ਉਹਨੂੰ ਅਸੀਂ ਚੁੱਕ ਕੇ ਕਿਸੇ ਦੁਕਾਨ 'ਚ ਬਹਾਇਆ, ਪੱਖਾ ਪੁੱਖਾ ਅ, ਚਲਾਇਆ ਤਾਂ ਕਿ ਉਹ ਠੀਕ ਹੋ ਜਾਏ, ਬਟ ਉਹ ਨੋਰਮਲ ਨਹੀਂ ਹੋਇਆ। ਅਸੀਂ ਮੌਕੇ ਤੇ ਕੰਟੋਨਮੈਂਟ ਐਸਐਚਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇੱਥੇ ਮੁਲਾਜ਼ਮ ਭੇਜੇ ਨੇ ਤੇ ਹੁਣ ਉਹਨੂੰ ਇੱਕ ਸੌ ਅੱਠ ਤੇ ਹਸਪੀਟਲ ਲੈ ਕੇ ਗਏ ਨੇ।
ਕੀ ਦੇਖਣ ਨੂੰ ਕੀ ਲੱਗਦਾ ਪਿਆ?
ਦੇਖਣ ਨੂੰ ਇਹੀਓ ਲੱਗਣ ਦਾ ਜੀ, ਬਹੁਤ ਘੱਟ ਉਮੀਦ ਆ ਉਹਦੀ ਜ- ਬਚਣ ਦੀ, ਕਿਉਂਕਿ ਬਹੁਤ ਮਾੜੇ ਹਾਲਾਤ ਨੇ ਉਹਦੇ ਤੇ ਸ਼ਾਇਦ ਹੀ ਉਹ ਬਚੇ।
ਨਸ਼ਾ ਉਹਨੇ ਕਿਹੜਾ ਕੀਤਾ ਸੀਗਾ?
ਨਸ਼ਾ ਜੀ ਕੋਈ ਵੀ, ਤੁਸੀਂ ਇਹ ਸਦਰ ਬਾਜ਼ਾਰ ਕੈਂਟ ਆ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸਣਾ ਚਾਹਾਂਗਾ, ਇੱਥੇ ਕੋਈ ਵੀ ਨਸ਼ਾ ਪ੍ਰੋਵਾਈਡ ਹੋ ਜਾਂਦਾ, ਚਾਹੇ ਤੁਸੀਂ ਸਮੈਕ ਪੀਣੀ ਹੈ, ਟੀਕੇ ਲਾਣੇ, ਚਰਸ ਲੈਣੀ ਹੈ, ਕੁਛ ਵੀ ਇੱਥੋਂ ਮਿਲ ਜਾਂਦਾ ਵਾ। ਯੂਥ ਦਾ ਬੇੜਾ ਗਰਕ ਹੋਣ ਦਿਆ ਇੱਥੋਂ ਦਾ, ਬੱਚੇ ਛੋਟੇ ਛੋਟੇ ਬੱਚੇ ਨਸ਼ਿਆਂ ਤੇ ਆਉਂਦੇ ਨੇ। ਅਸੀਂ ਅੱਗੇ ਵੀ ਬੜੀ ਪ੍ਰਸ਼ਾਸਨ ਨੂੰ ਜਾ ਕੇ ਬੇਨਤੀ ਕਰ ਰਹੇ ਹਾਂ, ਹੁਣ ਤੇ ਹਾਲਾਤ ਬਦ ਤੋਂ ਬੱਤਰ ਹੋ ਗਏ। ਅੱਜ ਸਾਨੂੰ ਕੈਮਰੇ ਸਾਹਮਣੇ ਆਉਣਾ ਪੈ ਗਿਆ, ਅੱਗੇ ਪਰਸਨਲੀ ਤੌਰ ਤੇ ਮਿਲ ਕੇ ਆਉਂਦੇ ਰਹੇ ਹਾਂ, ਕਿਉਂਕਿ ਜੇ ਤੇ ਕੰਪਲੇਂਟ ਦਵੋ ਪੁਲਿਸ ਨੂੰ ਤਾਂ ਪੁਲਿਸ ਦਾ ਪਹਿਲਾ ਫ- ਅ, ਪਹਿਲਾ ਕੀ ਕੰਮ ਹੁੰਦਾ ਵਾ ਕਿ ਜਿਹਦੇ ਖਿਲਾਫ ਕੰਪਲੇਂਟ ਹੋਵੇ ਉਹਨੂੰ ਦੱਸ ਦਿੰਦੀ ਆ ਕਿ ਤੁਹਾਡੇ ਖਿਲਾਫ ਫਲਾਣੇ ਬੰਦੇ ਨੇ ਕੰਪਲੇਂਟ ਦਿੱਤੀ, ਫਿਰ ਵੈਰ ਪੈਂਦੇ ਨੇ। ਲੇਕਿਨ ਹੁਣ ਜਿਹੜੇ ਐਸਐਚਓ ਸਾਹਿਬ ਆਏ ਨੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦ ਆ ਕਿ ਉਹ ਨਸ਼ੇ ਨਸ਼ੇ ਨੂੰ ਠੱਲ ਪਾਣਗੇ, ਕਿਉਂਕਿ ਨਸ਼ੇ ਨਾਲ ਕਈ ਘਰ ਉਜੜ ਗਏ ਨੇ ਤੇ ਗਾਂਹ ਕਈ ਘਰ ਉਜੜ ਜਾਣੇ ਜੀ।
ਇਹ ਕਿੱਥੋਂ ਨਸ਼ਾ ਕਿੱਥੋਂ ਮਿਲ ਲੈ ਰਹੇ ਨੇ ਸਾਰੇ?
ਇਹ ਨਹੀਂ ਜੀ ਪਤਾ। ਵੇਖੋ, ਇੱਥੇ ਤੇ ਇਹ ਹਿਸਾਬ ਆ, ਹੋਮ ਡਿਲੀਵਰੀਆਂ ਤੱਕ ਹੋਣ ਲੱਗ ਪਈਆਂ ਵਾ, ਕਿਉਂਕਿ ਇਹ ਇਹਨਾਂ ਨੂੰ ਜਾਣ ਦੀ ਕਿਤੇ ਲੋੜ ਪੈਂਦੀ ਨਹੀਂ ਹੈ, ਮੁੰਡੇ ਇੱਥੇ ਆ ਕੇ ਨਸ਼ਾ ਦੇ ਜਾਂਦੇ ਨੇ।
ਤੇ ਸਰ, ਆਹ ਜਿਹੜਾ ਨੌਜਵਾਨ ਹੈ, ਇਹਦੀ ਉਮਰ ਕਿੰਨੀ ਹੈ, ਕਿੱਧਰ ਦਾ ਰਹਿਣ ਵਾਲਾ?
ਇਹ ਬਾਈ ਚੌਵੀ ਸਾਲ ਤੋਂ ਜ਼ਿਆਦਾ ਉਮਰ ਨਹੀਂ ਆ। ਸੰਜੂ ਇਹਦਾ ਨਾਮ ਆ। ਪਹਿਲਾਂ ਕੈਂਟ 'ਚ ਰਹਿੰਦਾ ਸੀਗਾ, ਹੁਣ ਇਹ ਕਿਤੇ ਮਾਲਾ ਸਾਈਡ ਸ਼ਿਫਟ ਹੋ ਗਏ ਨੇ, ਬਟ ਇਹ ਇੱਥੇ ਹੀ ਘੁੰਮਦਾ ਫਿਰਦਾ ਰਹਿੰਦਾ ਵਾ।
ਕੀ ਹਾਲਾਤ ਕੀ ਹੈ ਤੁਹਾਡੇ ਇਲਾਕੇ ਦੇ ਨਸ਼ੇ ਨੂੰ ਲੈ ਕੇ?
ਹਾਲਾਤ ਬਦ ਤੋਂ ਬੱਤਰ ਹੈ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਣ ਦਿਆਂ, ਜਿਹੜੀ ਯੂਥ ਆ ਜਾਂ ਜਨਰੇਸ਼ਨ ਗਾਂਹ ਵਾਲੀ ਆ, ਸਭ ਨਸ਼ੇ ਤੇ, ਇੱਕ ਸਿਗਰਟ ਤੋਂ ਲੈ ਕੇ ਸਮੈਕ ਤੱਕ, ਟੀਕੇ ਤੱਕ, ਸਭ ਇੱਥੇ ਨਸ਼ਾ ਚੱਲਣ ਦਿਆ।
ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪਰ
ਹਾਂ, ਰੰਗਲਾ ਪੰਜਾਬ ਇੱਥੇ ਭੇਜੋ ਹਾਂ, ਕਿ ਜਿਹੜਾ ਕਹਿੰਦਾ ਰੰਗਲਾ ਪੰਜਾਬ, ਬੇੜਾ ਗਰਕ ਕਰਤਾ। ਲੋਕਾਂ ਦੇ ਘਰਾਂ ਦੇ ਘਰ ਉਜੜਨ ਦੇ ਨੇ, ਮਾਵਾਂ ਰੋਂਦੀਆਂ ਪਿੱਟਦੀਆਂ ਬੱਚਿਆਂ ਮਗਰ ਭੱਜਦੀਆਂ ਵਾ ਕਿ ਸਾਡਾ ਬੱਚਾ ਕਿਤੇ ਨਸ਼ਾ ਨਾ ਕਰ ਲੇ, ਤੇ ਇੱਥੇ ਹਟਦਾ ਵਾ ਕੋਈ? ਮੈਂ ਕਹਿੰਦਾ ਜਿਹੜਾ ਵੀ ਕਹਿੰਦਾ ਰੰਗਲਾ ਪੰਜਾਬ, ਇੱਕ ਵਾਰ ਕੈਂਟ ਹੀ ਭੇਜ ਦਿਓ, ਕਿਸੇ ਹੋਰ ਥਾਂ ਜਾਣ ਦੀ ਲੋੜ ਨਹੀਂ ਆ। ਬਹੁਤ ਬਦ ਤੋਂ ਬੱਤਰ ਆ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਜੀ ਇੱਥੇ।
ਤੇ ਕਦੇ ਇਲਾਕੇ ਦੇ ਐਮਐਲਏ ਤੱਕ ਤੁਸੀਂ ਪਹੁੰਚ ਨਹੀਂ ਕੀਤੀ?
ਭਾਜੀ, ਐਮਐਲਏ ਜਦੋਂ ਇਲੈਕਸ਼ਨ ਹੁੰਦੇ ਉਦੋਂ ਐਮਐਲਏ ਸਾਡੇ ਤੱਕ ਪਹੁੰਚ ਕਰਦੇ ਤੇ ਬਾਅਦ 'ਚ ਪੁੱਛ ਗਿੱਛਣ ਉਹਨਾਂ ਨੇ ਆਣਾ ਕਿ ਅਸੀਂ ਆਣਾ? ਅਸੀਂ ਤਾਂ ਪੁਲਿਸ ਤੱਕ ਪਹੁੰਚ ਕਰਨੀ ਆ। ਉਹਨਾਂ ਨੇ ਬਾਅਦ 'ਚੋਂ ਕਹਿਣਾ ਜੀ ਥਾਣੇ ਜਾ ਕੇ ਰਿਪੋਰਟ ਲਿਖਾਓ। ਅਸੀਂ ਤਾਂ ਥਾਣੇ ਦਾ ਤੁਹਾਨੂੰ ਅੱਗੇ ਆਪ ਬੀਤੀ ਦੱਸਤੀ ਆ, ਅਸੀਂ ਥਾਣੇ ਪਹਿਲਾਂ ਹੀ ਕਹਿ ਤਾ ਹੋਇਆ ਵਾ। ਲੇਕਿਨ ਹੁਣ ਵਾਲੇ ਜਿਹੜੇ ਐਸਐਚਓ ਸਾਹਿਬ ਨੇ, ਉਹਨਾਂ ਨਾਲ ਜ਼ਰੂਰ ਗੱਲ ਹੋਈ ਸੀ ਤਾਂ ਉਹਨਾਂ ਨੇ ਸਾਨੂੰ ਉਮੀਦ ਵੀ ਜਤਾਈ ਆ ਕਿ ਉਹ ਠੱਲ ਪਾਣਗੇ, ਤੇ ਬਾਕੀ ਉਹਨਾਂ ਤੇ ਡਿਪੈਂਡ ਕਰਦਾ ਉਹ ਕੀ ਕਰਦੇ ਨੇ।
Thank you, ਧੰਨਵਾਦ।
ਧੰਨਵਾਦ।
ਮਾਮਲਾ ਜੀ?
ਨਹੀਂ, ਸਾਡੇ ਸੀਨੀਅਰ ਅਫਸਰਾਂ ਨੂੰ ਪੁੱਛ ਲਓ ਜੋ ਵੀ ਹੈ।
ਥੋੜਾ ਨਹੀਂ, ਥੋੜਾ ਦੱਸ ਦਿਓ, ਤੁਸੀਂ ਆਏ ਮੌਕੇ ਤੇ ਆਏ ਮਾੜਾ ਜਿਹਾ।
ਅਹ ਅੱਜ ਇੱਕ ਸੂਚਨਾ ਮਿਲੀ ਸੀ ਕਿ ਆਪਣੇ ਸਦਰ ਕੈਂਟ ਕੋਈ ਨੌਜਵਾਨ ਜਿਹੜਾ ਵਾ ਕੋਈ ਗਰਮੀ ਗੁਰਮੀ ਕਰਕੇ ਚਾਹੇ ਕਿਸ ਤਰੀਕੇ ਦੇ ਨਾਲ ਇੱਥੇ ਪਿਆ ਵਾ, ਤੇ ਮਤਲਬ ਮੌਕੇ ਤੇ ਪਹੁੰਚੋ। ਜੋ ਮੌਕੇ ਤੇ ਆਇਆ ਵਾ ਤੇ ਉਹ ਪੱਖੇ ਥੱਲੇ ਪਿਆ, ਉਹਨੂੰ ਚੈੱਕ ਚੁੱਕ ਕਰਾਇਆ, ਹਾਰਟ ਬੀਟ ਇੱਕ ਸੌ ਅੱਠ ਤੇ ਟੈਲੀਫੋਨ ਕੀਤਾ ਵਾ, ਉਹ ਆ ਗਈ ਆ। ਬਸ ਇਹਨਾਂ ਨੂੰ ਜੋ ਵੀ ਇਹਦਾ ਡਾਕਟਰੀ ਇਲਾਜ ਕਰਨਾ।
ਸਰ, ਇਲਾਕਾ ਕਿਹੜਾ ਤੇ ਕਿੰਨੀ ਉਮਰ ਕਿੰਨੀ ਹੈ ਨੌ- ਨੌਜਵਾਨ ਦੀ?
ਇਹ ਸਦਰ ਦਾ ਹੀ, ਇਹਦੇ ਮੰਮੀ ਡੈਡੀ ਦੀ ਡੈਥ ਦੱਸਦੇ ਹੋ ਗਈ ਹੈ ਤੇ ਬਾਕੀ ਇਹਦਾ ਪਤਾ ਕਰਦੇ ਆ ਵਾਰਸ ਕੌਣ ਆ।
ਕੀ ਨਾਂ ਕੀ ਬੈ- ਮੁੰਡੇ ਦਾ ਪਤਾ ਮੁੰਡੇ ਦਾ?
ਸੰਜੇ, ਸੰਜੇ ਨਾਂ ਸੰਜੂ। ਮਤਲਬ ਸੰਜੂ।
ਨਸ਼ੇ ਦਾ ਨਸ਼ੇ ਦਾ ਆਦੀ ਹੈ ਜੀ।
ਇਹ ਨਹੀਂ ਕੁਝ ਕਹਿ ਸਕਦੇ ਦੇਖੋ ਜੀ।
ਸਰ ਸਰ ਮੁਹੱਲਾ ਵੱਲੇ ਵੀ ਕਹਿ ਰਹੇ ਕਿ ਇੱਥੇ ਨਸ਼ਾ ਬੜਾ ਵਿਕਦਾ ਤੇ ਨਸ਼ਾ ਹੀ ਕੀਤਾ ਹੋਇਆ ਵੱਲੋਂ ਕਹਿੰਦੇ।
ਨਹੀਂ, ਇਹਦੇ ਬਾਰੇ ਆਪਾਂ ਨੂੰ ਹਜੇ ਕੋਈ ਪਤਾ ਨਹੀਂਗਾ, ਬਾਕੀ ਵੈਰੀਫਾਈ ਕਰਦੇ ਆ ਸਾਰੀ ਗੱਲ।
ਤੇ ਹੁਣ ਸਾਹ ਹੈਗੇ ਲੜਕੇ ਚ ਜੀ?
ਹਾਂਜੀ ਹਾਂਜੀ।
ਆ ਗਏ ਆਏ।